ਧਨਾਸਰੀ ਮਹੱਲਾ ਪੰਜਵਾ ਘਰ ਸਤਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਰਹਾਉ। ਸਾਸ ਸਾਸ ਨਿਮਖ ਨਿਮਖ ਦਿਨ ਸਰੈਣ ਚਿਤਾਰੇ, ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੀ, ਸਾਧ ਜਨਾ ਕੀ ਰੇਨੋ ਨਾਨਕ ਮੰਗਲ ਸੂਖ ਸਧਾਰੇ। ਧਨਾਸਰੀ ਮਹੱਲਾ ਪੰਜਵਾ ਘਰ ਅੱਠਵਾਂ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਹੋ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸ ਕਰਨ ਹੀ ਲੇਵੈ, ਪਾਹੇ ਨਾ ਸਾਕੈ ਜਾਲੇ। ਰਹਾਉ। ਨਿਰਧਨ ਕਉ ਧਨ ਅੰਧਲੇ ਕਉ ਟਿਕ, ਮਾਤ ਦੂਧ ਜੈਸੀ ਬਾਲੀ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਧਨਾਸਰੀ ਮਹੱਲਾ ਪੰਜਵਾ। ਭਏ ਕਿਰਪਾਲ ਦਿਆਲ ਗੋਬਿੰਦਾ, ਅੰਮ੍ਰਿਤ ਹਿਰਦੈ ਸਿੰਚਾਈ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਨ ਪਾਈ। ਸੰਤਨ ਕੋ ਅਨੰਦ ਸਗਲ ਹੀ ਜਾਈ, ਗ੍ਰਹਿ ਬਾਹਰ ਠਾਕੁਰ ਭਗਤਨ ਕਾ, ਰਬ ਰਹਿਆ ਸਰਬ ਠਾਈ। ਰਹਾਉ। ਤਾ ਕੋ ਕੋਈ ਨ ਪਹੁੰਚਨ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਧਨਾਸਰੀ ਮਹੱਲਾ ਪੰਜਵਾ। ਦਰਬਵੰਤ ਦਰਬ ਦੇਖ ਗਰਵੈ, ਭੂਮਵੰਤ ਅਭਿਮਾਨੀ।
ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਈ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਆਨ ਤਿਆਗ ਪਏ ਇਕ ਆਸਰ, ਸਰਣ ਸਰਣ ਕਰ ਆਏ। ਸੰਤ ਅਨੁਗ੍ਰਹ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਧਨਾਸਰੀ ਮਹੱਲਾ ਪੰਜਵਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ। ਆਤਮ ਜਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੀ ਚਰਨ ਬਸੈ ਮੇਰੇ ਹਿਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰ ਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਜਾਣਤ ਦੂਰ ਤੁਮੈ ਪ੍ਰਭ ਨੇਰ, ਇਤ ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਬ ਲਗ ਟੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਧਨਾਸਰੀ ਮਹੱਲਾ ਪੰਜਵਾ। ਨਾਮ ਗੁਰ ਦੀਓ ਐ ਆਪਣੇ, ਜਾ ਕੈ ਮਸਤਕ ਕਰਮਾ। ਨਾਮ ਦ੍ਰਿੜਾਵੈ ਨਾਮ ਜਪਾਵੈ, ਤਾ ਕਾ ਜੁਗ ਮੈਂ ਧਰਮਾ। ਜਾ ਕੋ ਨਾਮ ਵਡਾਈ ਸੋਭ, ਨਾਮੋ ਗਤ ਨਾਮੋ ਪਤ ਜਨ ਕੀ ਮਾਨੈ ਜੋ ਜੋ ਹੋਗ। ਰਹਾਉ। ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸਾਹਾ। ਨਾਮ ਵਿਵਹਾਰਾ ਨਾਨਕ ਆਧਾਰਾ, ਨਾਮ ਪਰਾਪਤ ਲਾਹਾ। ਧਨਾਸਰੀ ਮਹੱਲਾ ਪੰਜਵਾ।
ਨੇਤਰ ਪੁਨੀਤ ਭਈ ਦਰਸ ਪੇਖੀ, ਮਾਥੈ ਪਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰ ਹਿਰਦੈ ਬਸਹੁ ਗੋਪਾਲ। ਤੁਮ ਤੋ ਰਾਖਨ ਹਾਰ ਦਇਆਲ, ਸੁੰਦਰ ਸੁਗੁਰ ਬੇਅੰਤ ਪਿਤਾ, ਪ੍ਰਭ ਹੋ ਪ੍ਰਭੂ ਕਿਰਪਾਲ। ਰਹਾਉ। ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨ ਅਨੂਪ ਰਸਾਲ। ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਧਨਾਸਰੀ ਮਹੱਲਾ ਪੰਜਵਾ। ਆਪਣੀ ਉਕਤ ਖਿਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਹਮਰੇ ਪਿਤਾ ਗੋਪਾਲ ਦਇਆਲ, ਜਿਉ ਰਾਖੈ ਮਹਤਾਰੀ ਬਾਰਕ ਕਉ, ਤੈਸੇ ਹੀ ਪ੍ਰਭ ਪਾਲ। ਰਹਾਉ। ਮੀਤ ਸਾਜਨਾ ਸਰਬ ਗੁਣ ਨਾਇਕ, ਸਦਾ ਸਲਾਮਤ ਦੇਵਾ। ਏਤ ਊਤ ਜਤ ਕਤ ਤਤ ਤੁਮ ਹੀ ਮਿਲੈ, ਨਾਨਕ ਸੰਤ ਸੇਵਾ। ਧਨਾਸਰੀ ਮਹੱਲਾ ਪੰਜਵਾ। ਸੰਤ ਕਿਰਪਾਲ ਦਇਆ ਦਮੋਦਰ, ਕਾਮ ਕ੍ਰੋਧ ਵਿਖ ਜਾਰੇ। ਰਾਜਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਬਾਰੇ। ਮਨ ਧਨ ਰਾਮ ਨਾਮ ਹਿਤਕਾਰੇ, ਸੂਖ ਸਹਿਜ ਆਨੰਦ ਮੰਗਲ ਸਹਿਤ, ਭਵ ਨਿਧ ਪਾਰ ਉਤਾਰੇ। ਰਹਾਉ। ਧੰਨ ਸੋ ਥਾਨ ਧੰਨ ਹੋਈ ਭਵਨਾ, ਜਾ ਮੈਂ ਸੰਤ ਬਸਾਰੇ। ਜਨ ਨਾਨਕ ਕੀ ਸਰਦਾ ਪੂਰੋ ਠਾਕੁਰ, ਭਗਤ ਤੇਰੇ ਨਮਸਕਾਰੇ। ਧਨਾਸਰੀ ਮਹੱਲਾ ਪੰਜਵਾ। ਛਡਾਏ ਲਿਓ ਮਹਾਬਲੀ ਤੇ, ਆਪਣੇ ਚਰਨ ਪਰਾਤ। ਏਕ ਨਾਮ ਦੀਓ ਮਨ ਮੰਤਾ, ਬਿਨਸ ਨ ਕਤਹੂੰ ਜਾਤ। ਸਤਿਗੁਰ ਪੂਰੈ ਕੀਨੀ ਦਾਤ, ਹਰ ਹਰ ਨਾਮ ਦਿਓ ਕੀਰਤਨ ਕਾ, ਭਈ ਹਮਾਰੀ ਗਾਤ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ, ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹੀ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਧਨਾਸਰੀ ਮਹੱਲਾ ਪੰਜਵਾ।
ਪਰ ਹਰਨਾ ਲੋਭ ਝੂਠ ਨਿੰਦਾ ਬਈ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਏ ਟੇਕ ਮਨ ਹੈ ਸਾਧਾਰੀ। ਸਾਗਦ ਗਿਆ ਵਰਦਾ ਜਾਏ ਪ੍ਰਥਾਰੀ, ਜੈਸੇ ਕਾਗਦ ਕੀ ਪਾਰ ਮੂਸਾ ਟੂਕ ਗਬਾਵਤ, ਕਾਮ ਨਹੀਂ ਗਾਵਾਰੀ ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਬੂੜਤ ਅੰਧ ਨਾਨਕ ਪ੍ਰਭ ਕਾੜਤ, ਸਾਧ ਜਨਾ ਸੰਗਾਰੀ। ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਰਸਨਾ ਰਾਮ ਰਸਾਇਨ ਮਾਤੀ, ਰੰਗ ਰੰਗੇ ਰਾਮ ਆਪਣੇ ਕੈ, ਚਰਨ ਕਮਲ ਨਿਧ ਥਾਤੀ ਰਹਾਉ। ਜਿਸ ਕਾ ਸਾਧ ਨਹੀਂ ਰਖ ਲੀਆ, ਪੂਰਨ ਪ੍ਰਭ ਕੀ ਪਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਬਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤ ਕਾਲ ਤੁਮ ਮਾਰਾ। ਨਿਰਖੋ ਤੁਮਰੇ ਓਰ ਹਰ ਨੀਤ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਨਾ ਕਰ ਆਪ। ਨਾਨਕ ਆਨੰਦ ਭਈ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੀ ਗੁਰੂ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸ਼ੰਦ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਧਨਾਸਰੀ ਮਹੱਲਾ ਪੰਜਵਾ।
ਔਖੇ ਘੜੇ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਧਨਾਸਰੀ ਮਹੱਲਾ ਪੰਜਵਾ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮਿ ਸਰੋਵਰ ਪਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ, ਆਲਸ ਸੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜੈ ਜੈ ਵੇਖੋ ਤੈ ਨਾਰਾਇਣ, ਸਗਲ ਕਢਾ ਮੈਂ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਧਨਾਸਰੀ ਮਹੱਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮੈਂ, ਲੱਜਾ ਰਾਖੀ ਨਾਮ ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੇ ਥਾਤੀ, ਕੋਟ ਸੁਖ ਬਿਸਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਧਨਾਸਰੀ ਮਹੱਲਾ ਪੰਜਵਾ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ ਰਹਾਉ। ਚਰਨ ਤੁਮਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮੈਂ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ, ਮਦ ਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ, ਬਾਹੁੜ ਜਨਮ ਨਾ ਛਾਪਣ। ਧਨਾਸਰੀ ਮਹੱਲਾ ਪੰਜਵਾ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ ਰਹਾਉ। ਚਰਨ ਤੁਮਾਰੇ ਹਿਰਦੈ ਵਾਸੈ ਸੰਤਨ ਕਾ ਸੰਗ ਪਾਵੋ। ਸੋ ਗਗਨ ਮੈਂ ਮਨ ਨਾ ਵਿਆਪੈ ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰਿ ਕੀ ਸੇਵਾ ਮਧ ਅੰਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ ਬਉੜ ਜਨਮ ਨਾ ਛਾਪਣ। ਧਨਾਸਰੀ ਮਹੱਲਾ ਪੰਜਵਾ। ਮਾਂਗੋ ਰਾਮ ਤੇ ਸਭ ਥੋਕਾ ਮਾਨਖ ਕਉ ਜਾਚਕ ਸ਼ਰਮ ਪਾਈਐ ਪ੍ਰਭ ਕੈ ਸਿਮਰਨ ਮੋਖ ਰਹਾਉ। ਕੋਖੀ ਮੁਨ ਜਨ ਸਿਮਰਤ ਪ੍ਰਾਨਾ ਵੇਦ ਪੁਕਾਰੈ ਕੋਖ। ਕਿਰਪਾ ਸਿੰਧ ਸੇਵ ਸੱਚ ਪਾਈਐ ਦੋਵੈ ਸੋਹੇਲੇ ਲੋਕ। ਆਨ ਆਚਾਰ ਵਿਵਹਾਰ ਹੈ ਜੇਤੇ ਬਿਨ ਹਰ ਸਿਮਰਨ ਫੋਕ। ਨਾਨਕ ਜਨਮ ਮਰਨ ਪੈ ਕਾਟੇ ਮਿਲ ਸਾਧੋ ਬਿਨਸੇ ਸੋਕ। ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ ਮਹਾ ਸੰਤੋਖ ਹੋਵੈ ਗੁਰ ਵਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ ਰਹਾਉ। ਮਹਾ ਕਲੋਲ ਬੂਝੈ ਮਾਇਆ ਕੇ ਕਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇਈ ਜਪ ਜੀਵਾਂ ਪੂਰਨ ਹੋਏ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੁਖ ਰਸ ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ ਨਾਨਕ ਜਨ ਕੇ ਪੂਰਨ ਕਾਮ। ਧਨਾਸਰੀ ਮਹੱਲਾ ਪੰਜਵਾ। ਜਨ ਕੀ ਗਿਨੀ ਪਾਰ ਬ੍ਰਹਮ ਸਾਰ ਨਿੰਦਕ ਟਿਕਨ ਨਾ ਪਾਵਨ ਮੂਲੇ ਊੜ ਗਏ ਬੇਕਾਰ ਰਹਾਉ। ਜਹ ਜਹ ਦੇਖੋ ਤੈ ਤੈ ਸੁਆਮੀ ਕੋਇ ਨ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ ਹੋਏ ਗਿਆ ਤਤਛਾਰ। ਕਰਨਾਰ ਰਖਵਾਲਾ ਹੋਆ ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੈ ਨਿੰਦਕ ਕਾਢੇ ਮਾਰ। ਧਨਾਸਰੀ ਮਹੱਲਾ ਪੰਜਵਾ। ਘਰ ਨੌਵਾਂ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ ਦਾਸ ਆਪਣੇ ਕਉ ਨਾਮ ਦੇਵੋ।
ਦ੍ਰਿਸ਼ਟ ਪ੍ਰਭ ਧਾਰੋ, ਕਿਰਪਾ ਕਰਤਾ ਰਹੋ, ਭੁਜਾ ਗੈ ਕੂਪ ਦੇ ਕਾਢ ਲੇਵੋ। ਰਹਾਉ। ਕਾਮ ਕ੍ਰੋਧ ਕਰ ਅੰਧ, ਮਾਇਆ ਕੀ ਬੰਧ, ਅਨਿਕ ਦੋਖਾ ਤਨ ਸਾਧ ਪੂਰੇ। ਪ੍ਰਭ ਬਿਨਾ ਆਨ ਨਾ ਰਾਖਨ ਹਾਰਾ, ਨਾਮ ਸਿਮਰਾਵੋ ਸਰਣ ਸੂਰੇ। ਪਤਿਤ ਉਧਾਰਣਾ ਜੀ ਜੰਤ ਤਾਰਣਾ, ਭੇਦ ਉਚਾਰ ਨਹੀਂ ਅੰਤ ਪਾਇਓ। ਗੁਣ ਹੈ ਸੁਖ ਸਾਗਰਾ, ਬਹਿਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ। ਧਨਾਸਰੀ ਮਹੱਲਾ ਪੰਜਵਾਂ। ਹਲਕ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਮਿਟ ਹੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੁਆ ਜੀਜੈ। ਰਹਾਉ। ਰਾਜ ਜੋਬਨ ਬਿਸਰੰਤ ਹਰ ਮਾਇਆ, ਮਹਾ ਦੁਖ ਇਉ ਮਹਾਤ ਕਹੈ। ਆਸ ਪਿਆਸ ਰਮਣ ਹਰ ਕੀਰਤਨ ਇਹੋ ਪਦਾਰਥ ਭਾਗਵੰਤ ਲਹੈ। ਸ਼ਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਧਨਾਸਰੀ ਮਹੱਲਾ ਪੰਜਵਾ। ਘਰ ਬਾਰਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪਹੁ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਣਾਈ। ਧਨਾਸਰੀ ਮਹੱਲਾ ਪੰਜਵਾ। ਤ੍ਰਿਪਤ ਪਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ, ਜੀਵਨ ਹਰ ਜਪ ਸਾਧ ਸੰਗ। ਰਹਾਉ। ਅਨੇਕ ਪ੍ਰਕਾਰੀ ਵਸਤਰ ਉਢਾਏ, ਅਨੰਦਨ ਕੀਰਤਨ ਹਰ ਗੁਣ ਗਾਏ। ਹਸਤੀ ਰਥ ਅਸ ਸਵਾਰੀ, ਹਰ ਕਾ ਮਾਰਗ ਹਿਰਦੈ ਨਿਹਾਰੀ।
ਮਨ ਤਨ ਅੰਤਰ ਚਰਨ ਤੇ ਆਇਆ, ਹਰ ਸੁਖ ਨਿਦਾਨ ਨਾਨਕ ਦਾਸ ਪਾਇਆ। ਧਨਾਸਰੀ ਮਹੱਲਾ ਪੰਜਵਾਂ। ਗੁਰ ਕੇ ਚਰਨ ਜਿਹ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ। ਰਹਾਉ। ਕੋਈ ਹੋਆ ਕਰਮ ਰਤ, ਕੋਈ ਤੀਰਥ ਨਾਇਆ, ਦਾਸੀ ਹਰ ਕਾ ਨਾਮ ਧਿਆਇਆ। ਬੰਧਨ ਕਾਟਨ ਹਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਧਨਾਸਰੀ ਮਹੱਲਾ ਪੰਜਵਾਂ। ਕਿਤੈ ਪ੍ਰਕਾਰ ਨਾ ਟੂਟੈ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ। ਜੀ ਪ੍ਰਾਨ ਮਨ ਤਨ ਤੇ ਪਿਆਰਾ, ਹਉਮੈ ਬੰਧ ਹਰ ਦੇਵਨਹਾਰਾ। ਚਰਨ ਕਮਲ ਸਿਉ ਲਾਗੋ ਨੇ, ਨਾਨਕ ਕੀ ਬੇਨੰਤੀ ਏ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਏ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੋਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਧਨਾਸਰੀ ਮਹੱਲਾ ਨੌਵਾਂ। ਸਾਧ ਇਹੋ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਗਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਅਹਨਸ ਰਹੈ ਦੇਵਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਈ ਪਛਾਨਾ। ਧਨਾਸਰੀ ਮਹੱਲਾ ਨੌਵਾਂ। ਤੇ ਜੋਗੀ ਕੋ ਜੁਗਤ ਨਾ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਜਿ ਘਟ ਮਾਹੇ ਪਛਾਨੋ। ਰਹਾਉ।
ਪਰ ਨਿੰਦਾ ਉਸਤਤ ਨ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੈ ਅਤੀਤਾ, ਜੋਗੀ ਤਾਹੀ ਬਖਾਨੋ। ਚੰਚਲ ਮਨ ਦੈ ਦਿਸ ਕੋ ਧਾਵਤ, ਅਚਲ ਜਾਹੇ ਠਹਿਰਾਨੋ। ਕਹੋ ਨਾਨਕ ਏ ਬਿਧ ਕੋ ਜੋ ਨਰ, ਮੁਕਤ ਤਾਹੀ ਤੁਮ ਮਾਨੋ। ਧਨਾਸਰੀ ਮਹੱਲਾ ਨੌਵਾਂ। ਅਬ ਮੈਂ ਕੌਣ ਉਪਾਉ ਕਰੋ, ਜੇ ਬਿਦ ਮਨ ਕੋ ਸੰਸਾ ਚੁਕੈ। ਭਉ ਨਿਧ ਪਾਰ ਪਰੋ। ਰਹਾਉ। ਜਨਮ ਪਾਏ ਕਛ ਭਲੋ ਨਾ ਕੀਨੋ, ਤਾਤੇ ਅਧਿਕ ਡਰੋ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਜੈ ਜੀ ਸੋਚ ਧਰੋ। ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ਼ ਜਿਉ ਉਦਰ ਪਰੋ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਤ ਤਰੋ।